AIC Decision for Latvia। Latvia ਦੇ ਲਈ AIC academic information centre ਹੈ, ਮਿਨਿਸਟਰੀ ਉਧਰੋਂ, ਜਿਹੜੀ ਕਿ ਚੈੱਕ ਕਰਦੀ ਹੈ ਕਿ ਤੁਹਾਡੀ ਸਟੱਡੀ ਸਾਡੀ ਸਟੱਡੀ ਦੇ ਬਰਾਬਰ ਹੈ। ਮਤਲਬ ਕਿ ਆਪਾਂ ਪਲੱਸ 2 ਕੀਤੀ ਹੈ, ਉੱਥੇ ਪਲੱਸ 2 ਕੀਤੀ ਹੈ, ਉਹਨਾਂ ਦੀ ਪਲੱਸ 2 ਸਾਡੀ ਪਲੱਸ 2 ਦੇ ਬਰਾਬਰ ਹੈਗੀ। ਤੁਹਾਡੀ BA ਜਾਂ ਤੁਹਾਡੀ ਬੈਚਲਰ ਸਾਡੀ ਬੈਚਲਰ ਦੇ ਬਰਾਬਰ ਹੈ। ਉਹ ਬਰਾਬਰ ਇਹ ਨਹੀਂ ਦੇਖਦੇ ਕਿ ਤੁਸੀਂ 3 ਸਾਲ ਦੀ ਸਟੱਡੀ ਕਰ ਲਈ, 3 ਸਾਲ ਦੀ ਉਹਨਾਂ ਦੀ ਹੈ। ਉਹ ਸਬਜੈਕਟ ਨੂੰ ਕਾਊਂਟ ਕਰਦੇ ਹੈ। ਉਹਦੇ ਕਾਊਂਟ ਦੇ ਅਕੋਰਡਿੰਗ ਉਹ ਦੇਖਦੇ ਆ ਕਿ ਇਹ ਕਿੰਨੇ ਹਾਵਰਸ ਹੋ ਗਏ, ਕਿੰਨਾ ਟਾਈਮ ਹੋ ਗਿਆ, ਕਿੰਨੇ ਘੰਟੇ ਹੋ ਗਏ। ਉਸ ਘੰਟਿਆਂ ਦੇ ਅਕੋਰਡਿੰਗ ਉਹ ਵਾਕਈ ਹੀ ਚੈੱਕ ਕਰਨਗੇ ਕਿ ਤੁਹਾਡੀ AIC decision ਸਾਡੀ ਸਟੱਡੀ ਦੇ ਬਰਾਬਰ ਹੈ ਜਾਂ ਨਹੀਂ। ਜੇ ਉਹ ਬਰਾਬਰ ਨਾ ਹੋਈ, then ਤੁਹਾਡਾ AIC decision negative ਆਊਗਾ। ਮੈਂ ਤੁਹਾਨੂੰ ਇੱਕ ਗੱਲ ਕਲੀਅਰ ਦੱਸਦਾ ਵੀ ਜਿਨ੍ਹਾਂ ਦਾ AIC decision ਜਿਹੜਾ ਹੁੰਦਾ ਹੈ, ਉਹ ਨੈਗੇਟਿਵ ਆਉਂਦਾ ਹੈ। ਆਪਣੀ ਇੰਡੀਆ ਦੇ ਵਿੱਚ BA ਦੀ ਸਟੱਡੀ ਹੁੰਦੀ ਹੈ ਜਿਹੜੀ ਕਿ 3 ਸਾਲਾਂ ਦੀ ਹੈ। ਇਹ ਸਟੱਡੀ ਮੈਂ ਤੁਹਾਨੂੰ ਦੱਸ ਦਿੰਦਾ, ਲਾਤਵੀਆ ਦੇ ਮਤਲਬ ਕਿ ਬਰਾਬਰ ਨਹੀਂ ਹੈਗੀ, ਇਹ ਇਕੁਇਵਲੈਂਟ ਨਹੀਂ ਹੈਗੀ। ਇਹ ਸਟੱਡੀ ਤੁਹਾਡੀ AIC decision ਇਹਦਾ ਪੋਜ਼ਿਟਿਵ ਨਹੀਂ ਆਉਂਦਾ। ਪਲੱਸ 2 ਤੁਸੀਂ ਜਿਹੜੇ ਮਰਜ਼ੀ ਫੀਲਡ 'ਚ ਕੀਤੀ ਹੈ, BBA, BCom, BTech, BCA, ਕੁਝ ਵੀ ਲਾ ਲਓ, ਸਾਰੀਆਂ ਸਟੱਡੀਆਂ ਦਾ AIC decision 100% ਆਊਗਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। AIC decision ਦੇ ਵਿੱਚ ਕਿੰਨਾ ਟਾਈਮ ਲੱਗ ਜਾਂਦਾ ਹੈ? ਇਸ ਟਾਈਮ ਦੇ ਵਿੱਚ ਆਪਣਾ 45 ਦਿਨ ਦਾ ਟਾਈਮ ਹੈ। ਕਈ ਵਾਰ ਪ੍ਰੋਸੈਸਿੰਗ ਟਾਈਮ ਜਲਦੀ ਵੀ ਹੋ ਜਾਂਦਾ ਹੈ, ਕਈ ਵਾਰ ਇਸ ਦਾ ਡਿਸੀਜਨ ਜਲਦੀ ਹੁੰਦਾ, ਕਈ ਵਾਰ ਲੇਟ ਵੀ ਹੋ ਜਾਂਦਾ। ਇਸ ਦੇ ਰਿਗਾਰਡਿੰਗ ਤੁਸੀਂ ਡਾਇਰੈਕਟ ਸਿੱਧਾ AIC department ਨੂੰ ਮੇਲ ਵੀ ਪਾ ਸਕਦੇ ਹੋ, ਪਰ ਮੇਲ ਪਾਉਣ ਦਾ ਕੋਈ ਫਾਇਦਾ ਨਹੀਂ, ਉਹਨਾਂ ਨੇ ਟਾਈਮ ਓਨਾ ਹੀ ਲਾਉਣਾ, ਬਟ ਮੇਲ ਨਾਲ ਐਟ ਲੀਸਟ ਉਹਨਾਂ ਨੂੰ ਜਾਂ ਆਪਾਂ ਨੂੰ ਇੱਕ ਅਵੇਅਰ ਜਾਂ ਅਪਡੇਟ ਹੋ ਜਾਂਦੀ ਹੈ ਕਿ ਸਾਡਾ ਕੇਸ ਚੱਲ ਰਿਹਾ ਹੈ ਜਾਂ ਸਾਡੇ ਟਾਈਮ ਇਸ ਚੀਜ਼ ਦੇ ਉੱਪਰ ਕਿੰਨਾ ਟਾਈਮ ਲੱਗੂ। ਸੋ AIC decision negative ਨਹੀਂ ਹੁੰਦਾ। ਮੈਂ ਦੁਬਾਰਾ ਦੱਸਦਾ ਕਿ ਜੇ ਕਿਸੇ ਨੇ ਕੋਈ ਵੀ ਸਟੱਡੀ ਕੀਤੀ ਹੈ ਆਪਣੇ ਇੰਡੀਆ 'ਚ, BA accept ਨਹੀਂ ਹੈਗੀ AIC decision ਦੇ ਲਈ। ਸੋ ਸਾਰੀਆਂ ਸਟੱਡੀਆਂ ਵੈਲਿਡ ਹੈ। ਲਾਤਵੀਆ ਜੇ ਅਪਲਾਈ ਕਰਨਾ ਹੈ, ਮੈਨੂੰ ਕਿਸੇ ਵੀ ਟਾਈਮ ਕਾਲ ਕਰੋ। ਮੇਰੀ ਪ੍ਰੋਪਰ ਪਲੇਲਿਸਟ ਬਣੀ ਹੈ ਹਰ ਇੱਕ ਚੀਜ਼ ਦੇ ਉੱਪਰ, ਜਿਸ ਨੂੰ ਦੇਖ ਕੇ ਤੁਸੀਂ ਹਰ ਇੱਕ ਚੀਜ਼ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ। Thank you so much.